ਸੋਨਾਲੀਕਾ ਡੀ I ਸੱਤ ਸੌ ਪੈਂਤੀ, ਤਾਂ ਮਾਡਲ ਦੋ ਹਜ਼ਾਰ ਦਸ ਆ। ਤਾਂ ਟਰੈਕਟਰ ਦੀ ਵੀ ਪਹਿਲਾਂ ਕੰਡੀਸ਼ਨ ਚੈੱਕ ਕਰੋ, ਰੇਟ ਆਪਾਂ ਤੁਹਾਨੂੰ ਦੱਸ ਦਿੰਨੇ ਹਾਂ ਦੋਸਤੋ। ਤਾਂ ਜਿਹੜਾ ਵੀ ਟਾਇਰਾਂ ਦੀ ਕੰਡੀਸ਼ਨ ਹੈ, ਗੁੱਡ ਈਅਰ ਕੰਪਨੀ ਦੇ ਵਧੀਆ ਟਾਇਰ ਹੈ। ਤਾਂ ਬਈ ਰੰਗ ਵਗੈਰਾ ਦੇਖੋ, ਸਾਰਾ ਓਰੀਜਨਲ ਪੇਂਟ ਵਗੈਰਾ ਸਾਰਾ ਓਰੀਜਨਲ ਹੈ ਜੀ। ਤਾਂ ਅਗਲੇ ਵਾਲੇ ਟਾਇਰ ਵੀ ਵਧੀਆ ਚ ਪਏ ਨੇ। ਤਾਂ ਜਿਹੜੀ ਡਿਮਾਂਡ ਹੈ ਕਿਸਾਨ ਭਰਾ ਨੇ ਰੱਖੀ ਹੋਈ ਹੈ ਇਹਦੀ ਜੀ, ਵਪਾਰੀ ਵੀਰ ਨੇ, ਦੋ ਲੱਖ ਪੱਚੀ ਹਜ਼ਾਰ ਰੁਪਈਆ। ਬਾਕੀ ਜੀ ਜਿਹੜੇ ਇਹਦੇ ਉੱਤੇ ਰੇਟ ਲਿਖੇ ਹੁੰਦੇ, ਇਹ ਕੋਈ ਫਿਕਸ ਵਗੈਰਾ ਨਹੀਂ ਹੁੰਦੇ, ਰੇਟ ਮੌਕੇ ਦੇ ਉੱਤੇ ਘੱਟ ਵੱਧ ਹੋ ਜਾਂਦੇ ਆ ਜੀ। ਤਾਂ ਜੀ ਅੱਗੇ ਆ ਗਿਆ ਮਹਿੰਦਰਾ ਚਾਰ ਸੌ ਪਚੱਤਰ ਡੀ I, ਬਹੁਤ ਸੋਹਣਾ ਤੇ ਸਾਫ ਸੁਥਰਾ ਤੇ ਦੇਖੋ ਸ਼ਿੰਗਾਰਿਆ ਹੋਇਆ, ਡੈਕ ਵਗੈਰਾ ਲੱਗਿਆ ਉੱਤੇ, ਤਾਂ ਟਰੈਕਟਰ ਹੈ। ਤਾਂ ਮਿੱਤਰੋ, ਇਹ ਹੈਗਾ ਜੀ ਦੋ ਹਜ਼ਾਰ ਪੰਜ ਮਾਡਲ। ਤਾਂ ਰੇਟ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਪਹਿਲਾਂ ਟਾਇਰਾਂ ਵਗੈਰਾ ਦੀ ਕੰਡੀਸ਼ਨ ਚੈੱਕ ਕਰੋ ਤੇ ਵੇਖੋ। ਲਓ ਜੀ, ਪੂਰਾ ਮਾਲਕ ਕਹਿੰਦੇ ਵੀ ਸਾਫ ਸੁਥਰਾ ਚੰਗਾ ਟਰੈਕਟਰ ਹੈ। ਤਾਂ ਜਿਹੜੇ ਵੀ ਕਿਸਾਨ ਦੋਸਤ ਨੇ ਲੈਣਾ ਬਈ ਜੀ, ਕਮੈਂਟ ਕਰੇ। ਮਹਿੰਦਰਾ ਚਾਰ ਸੌ ਪਚੱਤਰ ਡੀ I, ਇਹਦਾ ਆਪਾਂ ਰੇਟ ਦੱਸ ਦਿੰਦੇ ਹਾਂ, ਦੋ ਦਸ ਹੈ, ਮਾਡਲ ਦੋ ਹਜ਼ਾਰ ਪੰਜ ਹੈ ਦੋਸਤੋ। ਤਾਂ ਅੱਗੇ ਆ ਗਿਆ ਜੀ ਆਇਸ਼ਰ, ਆਇਸ਼ਰ ਆ ਗਿਆ ਬਾਨਵੇਂ ਮਾਡਲ। ਤਾਂ ਬਈ ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਨਵੇਂ ਟਾਇਰ ਆ ਅਗਲੇ, ਮਹਾ ਕਹਾਂਗੇ ਆਪਾਂ ਵੀ ਅਠਾਨਵੇਂ ਪੈਸੇ ਟਾਇਰ ਪਏ ਆ। ਬੈਕ ਸਾਈਡ ਟਾਇਰ ਹੈ ਬਿਲਕੁਲ ਹਜੇ ਠੀਕ ਹੈ ਮਿੱਤਰੋ, ਐਮ ਆਰ ਐਫ ਦੇ ਆ। ਤਾਂ ਤੇੜਾਂ ਆਈਆਂ ਹੋਈਆਂ ਟਾਇਰਾਂ ਦੇ ਵਿੱਚ, ਬਾਕੀ ਤੁਸੀਂ ਕੰਡੀਸ਼ਨ ਮਿੱਤਰੋ ਚੈੱਕ ਕਰ ਸਕਦੇ ਹੋ ਜੀ। ਤਾਂ ਰੇਟ ਇਹਦਾ ਜੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ। ਜਿਹੜੇ ਰੇਟ ਹੁੰਦੇ ਦੋਸਤੋ, ਪਹਿਲਾਂ ਹੀ ਦੱਸ ਦਿਓ ਤੁਹਾਨੂੰ ਵੀ ਰੇਟ ਫਿਕਸ ਨਹੀਂ ਹੁੰਦੇ, ਰੇਟ ਮੌਕੇ ਤੇ ਜਿਹੜੇ ਕਿ ਘੱਟ ਵੱਧ ਹੋ ਜਾਂਦੇ ਆ। ਚਾਰ ਸੌ ਪਚੱਤਰ ਡੀ I ਹੋਰ ਲੈ ਕੇ ਆਏ ਦੋਸਤੋ ਤੁਹਾਡੇ ਲਈ। ਟਰੈਕਟਰ ਦੀ ਬਾਈ ਜੀ ਕੰਡੀਸ਼ਨ ਚੈੱਕ ਕਰੋ, ਲਓ ਜੀ ਕਰੋ ਚੈੱਕ, ਟਾਇਰ ਵਗੈਰਾ ਦੇ ਰਿਪੋਰਟ ਬਿਲਕੁਲ ਓਕੇ ਹੈ ਜੀ, ਤੇਰਾਂ ਛੇ ਅਠਾਈ ਦੇ ਟਾਇਰ ਆ। ਤਾਂ ਲਓ ਜੀ, ਗੇਅਰ ਬਾਕਸ, ਗੇਅਰ ਕੋਲੇ ਪੈਰਦਾਨ, ਤਾਂ ਜੋ ਵੀ ਇੰਜਨ ਗੇਅਰ ਹੈ ਉਹ ਚੈੱਕ ਕਰੋ ਦੋਸਤੋ। ਤਾਂ ਦੋਸਤੋ ਮਾਡਲ ਦੀ ਗੱਲ ਕਰੀਏ, ਇਹ ਦੋ ਹਜ਼ਾਰ ਦਸ ਮਾਡਲ ਹੈ ਤੇ ਡਿਮਾਂਡ ਹੈ ਜਿਹੜੀ ਦੋ ਲੱਖ ਪੰਤਾਲੀ ਹਜ਼ਾਰ ਰੁਪਈਏ। ਜਿਹੜਾ ਇਹ ਰੇਟ ਲਿਖਿਆ ਹੁੰਦਾ, ਇਹ ਬਿਲਕੁਲ ਫਿਕਸ ਨਹੀਂ ਹੁੰਦਾ, ਮੌਕੇ ਤੇ ਜਿਹੜਾ ਕਿ ਇਹਦਾ ਮਾਣ ਤਾਣ ਹੈ, ਰੇਟ ਘੱਟ ਵੱਧ ਹੋ ਜਾਊਗਾ। ਤਾਂ ਅੱਗੇ ਲੈ ਕੇ ਆਏ ਜੀ ਦੋਸਤੋ ਆਪਾਂ ਟਰਾਲਾ ਤੁਹਾਡੇ ਲਈ। ਤਾਂ ਟਰਾਲਾ ਰੇਟ ਦੋਸਤੋ ਇੱਕ ਲੱਖ ਨੱਬੇ ਹਜ਼ਾਰ ਰੁਪਈਆ ਤੇ ਟਰਾਲੀ ਬਿਲਕੁਲ ਬਈ ਜੀ ਸਾਫ਼ ਪਈ ਆ। ਵੇਖ ਕਰੋ ਚੈੱਕ ਕੋਈ, ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਦੋਸਤੋ। ਲਓ ਜੀ, ਚਾਦਰ ਵਗੈਰਾ ਵੀ ਕਰੋ ਦੋਸਤੋ ਚੈੱਕ। ਜਿਹੜਾ ਜੀ ਇਹਦੇ ਉੱਤੇ ਰੇਟ ਲਿਖਿਆ ਹੁੰਦਾ ਦੋਸਤੋ, ਫਿਕਸ ਨਹੀਂ ਹੁੰਦਾ, ਰੇਟ ਜਿਹੜਾ ਮੌਕੇ ਤੇ ਜਿਹੜਾ ਕਿ ਉਹ ਘੱਟ ਵੱਧ ਹੋ ਜਾਂਦਾ ਵੀ ਦੋਸਤੋ। ਅੱਗੇ ਆ ਗਿਆ ਜੀ ਮਾਡਲ ਪਚਾਨਵੇਂ ਤੇ ਰੇਟ ਇੱਕ ਲੱਖ ਵੀਹ ਹਜ਼ਾਰ ਰੁਪਈਆ। ਕੰਡੀਸ਼ਨ ਟਰੈਕਟਰ ਦੀ ਬਈ ਚੈੱਕ ਕਰੋ, ਵਗੈਰਾ ਦੀ ਚੈੱਕ ਕਰ ਲਓ ਬਈ। ਤਾਂ ਅਗਲੇ ਜਿਹੜੇ ਟਾਇਰ ਹੈ ਠੀਕ ਹੈ, ਸੀ ਅੱਠ ਦੇ ਟਾਇਰ ਹੈ ਦੋਸਤੋ, ਬਾਕੀ ਵੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਤਾਂ ਦੋਸਤੋ ਅੱਗੇ ਆ ਗਿਆ ਜੀ ਜੌਂਡੀਅਰ ਇਕਵੰਜਾ ਜ਼ੀਰੋ ਤਿੰਨ। ਤਾਂ ਕਰੋ ਜੀ ਕੰਡੀਸ਼ਨ ਵਗੈਰਾ ਚੈੱਕ।
ਤਾਂ ਰੋਜ਼ ਦੋਸਤੋ ਜਿਹੜੇ ਇਹਦੇ ਕੀ ਰੇਟ ਲਿਖੇ ਹੁੰਦੇ, ਇਹ ਫਿਕਸ ਨਹੀਂ ਹੁੰਦੇ, ਇਹ ਮੌਕੇ ਤੇ ਜੀ ਘੱਟ ਵੱਧ ਜਿਹੜੇ ਕੀ ਹੋ ਜਾਂਦੇ ਆ। ਇਹ ਜੀ ਮਾਡਲ ਦੋ ਹਜ਼ਾਰ ਤਿੰਨ ਹੈ ਦੋਸਤੋ, ਤੇ ਰੇਟ ਇਹਦਾ ਕੀ ਡਿਮਾਂਡ ਮਾਲਕਾਂ ਨੇ ਰੱਖੀ ਹੈ ਦੋ ਲੱਖ ਦਸ ਹਜ਼ਾਰ ਰੁਪਈਆ। ਜੌਂਡੀਅਰ ਟਰੈਕਟਰ ਦੋ ਲੱਖ ਦਸ ਹਜ਼ਾਰ ਰੁਪਈਏ ਦੇ ਵਿੱਚ ਹੈ ਜੀ। ਕਰੋ ਚੈੱਕ,
ਜਾ ਯਾਰ ਕੰਮ ਤੈਨੂੰ ਮੈਂ ਪਹਿਲਾਂ ਹੀ ਪਹਿਲਾਂ ਹੀ ਕਹਿੰਦਾ ਸੀ, ਮੈਂ ਮੇਰੇ ਨਾਲ ਗੱਲ ਮੁੜ ਕੇ ਫਰਕ ਪੈ ਜਾਣਾ।
ਬੈਕ ਸਾਈਡ ਤੋਂ ਵੀ ਕਰ ਸਕਦੇ ਹੋ ਜੀ ਚੈੱਕ ਦੋਸਤੋ।
ਜਦੋਂ ਮੈਂ।
ਮਹਿੰਦਰਾ ਦੋ ਸੌ ਪੈਂਹਠ ਡੀ I। ਤਾਂ ਦੋਸਤੋ ਮਹਿੰਦਰਾ ਦੋ ਸੌ ਪੈਂਹਠ ਡੀ I ਜਿਹੜਾ ਕਿ ਇਹ ਮਾਡਲ ਹੈ ਦੋ ਹਜ਼ਾਰ ਤਿੰਨ। ਤਾਂ ਟਾਇਰਾਂ ਵਗੈਰਾ ਦੀ ਕੰਡੀਸ਼ਨ ਚੈੱਕ ਕਰੋ, ਵਧੀਆ ਜੇ ਕੇ ਕੰਪਨੀ ਦੇ ਟਾਇਰ ਹੈ, ਬਹੁਤ ਸਾਫ਼ ਟਾਇਰ ਪਏ ਆ। ਟਰੈਕਟਰ ਦੀ ਕੰਡੀਸ਼ਨ ਵੀ ਬਿਲਕੁਲ ਓਕੇ ਹੈ। ਭੂਮੀ ਪੁੱਤਰ ਹੈ ਮਿੱਤਰੋ ਮਹਿੰਦਰਾ ਦੋ ਸੌ ਪੈਂਹਠ ਡੀ I। ਇਹ ਕਹਿੰਦੇ ਆ ਕਈ ਕਿਸਾਨ ਭਰਾ ਵੀ ਸਾਡੀ ਡਿਮਾਂਡ ਹੈ। ਤਾਂ ਮਿੱਤਰੋ ਇਹ ਡੱਬਵਾਲੀ ਮੰਡੀ ਦੇ ਉੱਤੇ ਖੜਾ ਹੈਗਾ, ਐਮ ਆਰ ਐਫ ਕੰਪਨੀ ਦੇ ਅਗਲੇ ਟਾਇਰ ਹੈ। ਤਾਂ ਦੋਸਤੋ ਇਹਦੀ ਕੀ ਡਿਮਾਂਡ ਰੱਖੀ ਹੈ ਮਾਲਕਾਂ ਨੇ ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ। ਤਾਂ ਦੋਸਤੋ ਇਹ ਸੀ ਡੱਬਵਾਲੀ ਮੰਡੀ ਦੀ ਆਪਾਂ ਤੁਹਾਨੂੰ ਵੀਡੀਓ ਦਾ ਵਿੱਚ ਰੇਟ ਵਗੈਰਾ ਦੱਸੇ, ਟਰੈਕਟਰ ਵਿਖਾਏ। ਆਪਣੀ ਵੀਡੀਓ ਨੂੰ ਲਾਸਟ ਤੱਕ ਦੇਖਿਓ, ਚੰਗੀ ਲੱਗੀ ਤਾਂ ਸ਼ੇਅਰ ਕਰਿਓ ਦੋਸਤੋ। ਤਾਂ ਇਹੋ ਜਿਹੀਆਂ ਹੋਰ ਜਾਣਕਾਰੀ ਵਾਲੀ ਵੀਡੀਓ ਦੇਖਣ ਲਈ ਆਪਣੇ ਫੇਸਬੁੱਕ Page ਤੇ ਤਾਂ ਫੋਲੋ, YouTube channel ਤੇ ਸਬਸਕ੍ਰਾਈਬ ਕਰ ਲਓ ਦੋਸਤੋ। ਤਾਂ ਵੀਡੀਓ ਨੂੰ ਐਂਡ ਤਾਈਂ ਦੇਖਣ ਤਾਈਂ ਦੋਸਤੋ ਧੰਨਵਾਦ।